ਲਵਪ੍ਰੀਤ ਹੈ ਜੀ ਮੇਰਾ ਨਾਮ।
ਇਹ ਕਿਹੜੀ ਜਗ੍ਹਾ ਹੈ ਜੀ?
ਇਹ ਹੁਸ਼ਿਆਰਪੁਰ ਅਸਲਾਮਾਬਾਦ ਆ ਜੀ। ਕੀਵੀ ਹੋਟਲ ਦੇ ਮੋਹਰੇ ਐਕਸੀਡੈਂਟ ਹੋਇਆ ਜੀ। ਚੰਡੀਗੜ੍ਹ ਵੱਲੋਂ ਆਉਂਦੀ ਸੀਗੀ ਗੱਡੀ ਜੀ, ਜਿਹੜੇ ਵਿੱਚ ਬਜ਼ੁਰਗ ਸੀਗੇ ਬੰਦੇ, ਮਾਤਾ ਵੀ ਬਜ਼ੁਰਗ ਸੀ ਤਾਂ ਅੰਕਲ ਵੀ ਬਜ਼ੁਰਗ ਸੀਗੇ। ਤਾਂ ਇਧਰੋਂ ਵਿਚਾਰਾ ਆਟੋ ਵਾਲਾ ਆਪਣੀ ਸਾਈਡ ਤੁਰਿਆ ਸੀਗਾ, ਤਾਂ ਉਧਰੋਂ ਗੱਡੀ ਵਾਲੇ ਨੇ ਆਪਣੀ ਰੋਂਗ ਸਾਈਡ ਆਇਆ, ਪੂਰੀ ਪੂਰੀ ਸਪੀਡ ਨਾਲ ਆਟੋ ਦੇ ਵਿੱਚ ਮਾਰਿਆ ਤੇ ਉਹ ਜਿੱਦਾਂ ਉਹਨਾਂ ਦੇ ਏਅਰ ਬੈਗ ਖੁੱਲ ਗਏ ਗੱਡੀ ਦੇ। ਇਹ ਵਿਚਾਰਾ ਨਾ ਆਟੋ ਵਾਲਾ ਗੱਡੀ ਦੇ ਟਾਇਰਾਂ ਦੇ ਥੱਲੇ ਵੜਿਆ ਸੀਗਾ ਜੀ, ਗੱਡੀ ਦੇ ਟਾਇਰਾਂ ਦੇ ਥੱਲੇ ਸੀਗਾ, ਯਾਨੀ ਗੱਡੀ ਦੇ ਥੱਲੇ ਸੀਗਾ। ਅਸੀਂ ਇਹਨਾਂ ਜਦੋਂ ਦੇਖਿਆ ਤੇ ਦਸ ਪੰਦਰਾਂ ਬੰਦੇ ਇਕੱਠੇ ਹੋਏ, ਜਦੋਂ ਕੋਈ ਨਾ ਉਹਨੂੰ ਹੱਥ ਪਾਵੇ ਵਿਚਾਰੇ ਨੂੰ। ਅਸੀਂ ਚਲੋ ਗੱਡੀ ਚੱਕੀ, ਗੱਡੀ ਚੱਕ ਕੇ ਬੰਦੇ ਨੂੰ ਥੱਲੇ ਕੱਢਿਆ। ਜਦੋਂ ਬਾਹਰ ਕੱਢਿਆ, ਉਸ ਤੋਂ ਬਾਅਦ ਬਾਹਰ ਕੱਢ ਕੇ ਉਹਨਾਂ ਨੂੰ ਕਿਹਾ ਵੀ ਅੰਕਲ ਜੀ, ਗੱਡੀ 'ਚ ਬੈਠੋ ਨਾਲ, ਆਈਬੀਆਈ ਹਸਪੀਟਲ ਜਾ ਕੇ ਦਾਖਲ ਕਰਵਾ ਦਿਓ ਬੰਦੇ ਨੂੰ। ਤਾਂ ਇਹਨਾਂ ਨੇ ਮਾਰਿਆ ਮੋਰਿਓ, ਕਹਿੰਦੇ ਵੀ ਮੈਨੂੰ ਗੱਡੀ ਪਿਆਰੀ ਆ, ਬੰਦੇ ਦੀ ਜਾਨ ਨਹੀਂ ਪਿਆਰੀ। ਹੁਣ ਜਦੋਂ ਸਾਡੇ ਬੰਦੇ ਨਾਲ ਦੇ ਆਈਬੀਵਾਈ ਹਸਪੀਟਲ ਉਹਨੂੰ ਲੈ ਗਏ, ਬੰਦੇ ਨੂੰ ਜਾ ਕੇ ਦਾਖਲ ਕਰਾ ਦਿੱਤਾ। ਹੁਣ ਸਾਨੂੰ ਖਬਰ ਮਿਲੀ ਆ ਵੀ ਕਹਿੰਦੇ ਬੰਦਾ ਪੂਰਾ ਹੋ ਗਿਆ ਆ। ਤਾਂ ਹੁਣ ਇਹ ਬੰਦੇ ਪੂਰੇ ਦੀ ਜਿਹੜਾ ਹੋਇਆ, ਇਹਨਾਂ ਦੇ ਅੰਕਲ ਉਹਨਾਂ ਦੀ ਗਲਤੀ ਨਾਲ ਹੋਇਆ ਆ। ਇਹਦੀ ਸਾਰੀ ਜ਼ਿੰਮੇਵਾਰੀ, ਜੋ ਵੀ ਖਰਚਾ ਸਾਰਾ ਇਹਨਾਂ ਨੂੰ ਦੇਣਾ ਪੈਣਾ ਵਾ ਜੀ। ਬਾਕੀ ਜਿਹਦੀ ਵੀ ਮੌਕੇ ਤੇ ਪੁਲਿਸ ਆਈ ਜੀ ਠਹਿਰ ਕੇ, ਜਦੋਂ ਅਸੀਂ ਬੰਦੇ ਨੂੰ ਭੇਜ ਦਿੱਤਾ ਸੀ ਉਸ ਤੋਂ ਬਾਅਦ ਆਈ ਪੁਲਿਸ।
ਪੁਲਿਸ ਆਈ ਮੌਕੇ ਤੇ?
ਅਸੀਂ ਐਂਬੂਲੈਂਸ ਵੀ ਨਹੀਂ ਆਈ। ਅਸੀਂ ਚਾਰ ਪੰਜ ਫੋਨ ਕੀਤੇ ਐਂਬੂਲੈਂਸ ਨੂੰ, ਐਂਬੂਲੈਂਸ ਮੌਕੇ ਤੇ ਨਹੀਂ ਪਹੁੰਚੀ। ਚਲੋ ਸਾਡੇ ਮੁਲਾਜ਼ਮ ਸਰ ਮੌਕੇ ਤੇ ਬੰਦੇ ਨੂੰ ਜਦੋਂ ਅਸੀਂ ਭੇਜ ਦਿੱਤਾ ਉਸ ਤੋਂ ਬਾਅਦ ਆ ਗਏ ਸੀਗੇ ਜੀ। ਤਾਂ ਈ ਰਿਕਸ਼ਾ ਵਾਲਾ ਜੀ ਸਰ ਇੰਨਾ ਵੀ ਨਹੀਂ ਸਾਨੂੰ ਪਤਾ।
ਈ ਰਿਕਸ਼ਾ ਵਾਲਾ ਕਿੱਥੇ ਦਾ?
ਇਸ ਇਨਸਾਨੀਅਤ ਦੇ ਨਾਂ ਤੇ ਗੱਡੀ ਰੋਕ ਕੇ ਵਿਚਾਰੇ ਨੂੰ ਕੱਢਿਆ। ਮੁੜ ਕੇ ਕੱਢਿਆ ਜਦੋਂ ਅੰਕਲ ਨੂੰ ਅਸੀਂ ਕਿਹਾ ਵੀ ਅੰਕਲ ਜੀ ਨਾਲ ਬੈਠ ਕੇ ਚਲੋ। ਤਾਂ ਬਾਕੀ ਗਲਤੀ ਜਿਹਦੀ ਵੀ ਆ, ਕੈਮਰੇ ਲੱਗੇ ਆ ਜੀ, ਪਤਾ ਲੱਗ ਜਾਣਾ ਕਿਹਦੀ ਗਲਤੀ ਆ ਕਿਹਦੀ ਨਹੀਂ। ਠੀਕ ਆ ਜੀ। ਦੂਸਰੀ ਗੱਲ ਆ ਲੈ, ਇੱਕ ਮਿੰਟ, ਆ ਗੱਲੇ ਕਰ ਲਓ ਨਾ ਫੜਿਓ
ਆਹ ਗੱਲ ਕਰ ਲੋ, ਸਾਰਾ ਗੱਲ ਕਰ ਲਓ।
ਤਾਂ ਕੈਮਰੇ ਲੱਗੇ ਆ, ਬਾਕੀ ਪਤਾ ਲੱਗ ਜਾਣਾ ਵੀ ਕਿਹਦੀ ਗਲਤੀ ਆ ਕਿਹਦੀ ਨਹੀਂ ਜੀ। ਬਾਕੀ ਅੰ-
ਸਰ, ਕੀ ਨਾਂ ਜੀ?
ਸੁਰਿੰਦਰ ਸਿੰਘ ਏਐਸਆਈ ਮੇਰਾ ਨਾਮ ਹੈ।
ਤੁਸੀਂ ਇੱਥੇ ਪਹੁੰਚੇ ਹੈਗੇ,
ਹਾਂ, ਅਸੀਂ ਇੱਥੇ ਮੈਂ- ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ ਐਕਸੀਡੈਂਟ ਬਾਰੇ। ਅਸੀਂ ਇੱਥੇ ਆਏ ਹਾਂ ਤੇ ਸਾਡੇ ਆਉਣ ਤੋਂ ਜਿਹੜਾ ਪਹਿਲਾਂ ਇਹਨਾਂ ਨੇ ਬੰਦਾ ਜਿਹੜਾ ਨਾ ਉਹ ਮਤਲਬ ਹਸਪੀਟਲ ਲੈ ਗਏ। ਨਹੀਂ ਪਤਾ ਉਹਦੇ ਬਾਰੇ ਹੁਣ, ਜੋ ਉਹੀ ਗਏ ਨੇ ਨਾ ਕਿ ਲੈ ਕੇ ਬੰਦੇ ਨੂੰ ਗਏ ਨੇ।
ਪਤਾ ਲੱਗਾ ਗੱਡੀ ਕਿੱਥੇ ਦੀ ਹੈ ਜੀ?
ਗੱਡੀ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸੇ ਨੂੰ ਮਿਲ ਨਹੀਂ ਸਕੇ। ਬੰਦੇ ਆਏ ਸੀ ਨਾਲ, ਮਾਲਕ ਜਿਹੜੇ ਆ ਗੱਡੀ ਦੇ, ਉਹ ਵੀ ਨਾਲ ਹੀ ਭੇਜੇ ਆ ਬਾਅਦ ਦੇ ਵਿੱਚ।